ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pb ਇਕਾਨਵੇਂ news ਚੌਵੀ ਤੋਂ ਸੋਨੂ ਭਾਟੀਆ। ਅੱਜ ਅਸੀਂ ਪਹੁੰਚੇ ਹਾਂ jugyana ਦੇ ਵਿੱਚ, ਜਿੱਥੇ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਸੀਐਮ ਸਾਹਿਬ ਵੱਲੋਂ ਕੈਂਪ ਲਗਵਾਇਆ ਜਾ ਰਿਹਾ ਹੈ। ਇਹ ਕੈਂਪ ਦੇ ਵਿੱਚ ਅਸੀਂ ਗੱਲ ਕਰਾਂਗੇ, ਪਬਲਿਕ ਨਾਲ ਵੀ ਗੱਲ ਕਰਾਂਗੇ ਵੀ ਕਿਹੜੇ ਕਿਹੜੇ ਕੰਮ ਹੋ ਰਹੇ ਨੇ ਤੇ ਜਿਹੜੇ ਇੱਥੇ ਨੁਮਾਇੰਦੇ ਪਹੁੰਚੇ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ।
ਹਾਂਜੀ, ਮੈਂ ਸਰਦਾਰ ਬਲਬੀਰ ਸਿੰਘ ਭੋਲਾ,
ਤੇ ਅੱਜ ਸਰ ਜਿਹੜਾ ਅ, ਕਿਹੜੇ ਵਾਰਡ 'ਚ ਕੈਂਪ ਲੱਗ ਰਿਹਾ ਜੀ ਅੱਜ ਇਹ?
ਵਾਰਡ ਨੰਬਰ ਬੱਤੀ, ਆਮ ਆਦਮੀ ਪਾਰਟੀ ਪੰਜਾਬ, ਕੈਂਪ ਲੱਗ ਰਿਹਾ ਵਾ ਪਿੰਡ ਜਗਿਆਣੇ।
ਹਾਂਜੀ, ਤੇ ਸਰ ਕੀ ਕਹਿਣਾ ਚਾਹੁੰਦੇ ਹੋ ਇਸ ਕੈਂਪ ਬਾਰੇ, ਅੱਜ ਜਿਹੜਾ ਕੈਂਪ ਲਗਾਇਆ ਗਿਆ?
ਇਹ ਇਹ ਕੈਂਪ ਜੀ ਅਸੀਂ ਇਹ ਆ ਸਾਡਾ ਛੇਵਾਂ ਕੈਂਪ ਆ ਇਹ।
ਹਾਂਜੀ।
ਅਸੀਂ ਇਸ ਆਪਣੇ ਵਾ ਵਾਰਡ ਦੇ ਵਿੱਚ, ਆਪਣੇ ਹਲਕਾ ਦੱਖਣੀ ਦੇ ਵਿੱਚ ਅਸੀਂ ਛੇਵਾਂ ਕੈਂਪ ਲਾ ਰਹੇ ਹਾਂ ਅਤੇ ਲੋਕਾਂ ਨੂੰ ਬਹੁਤ ਸਹੂਲਤਾਂ ਵਧੀਆ ਮਿਲ ਰਹੀਆਂ ਨੇ।
ਅੱਛਾ ਜੀ। ਤੇ ਅੱਜ ਹਾਂਜੀ।
ਚੁਤਾਲੀ ਸਹੂਲਤਾਂ ਨੇ ਇਸ ਟਾਈਮ ਇੱਥੇ, ਸੋਲਾਂ ਸਹੂਲਤਾਂ ਨੇ ਅਤੇ ਚ ਸਾਰੇ ਨਾ ਜਿੰਨੇ ਵੀ ਮਹਿਕਮੇ ਨੇ, ਸਾਰੇ ਮਹਿਕਮੇ ਵਾਲੇ ਘਰ ਇੱਥੇ ਆ ਕੇ ਪਿੰਡ ਦੇ ਵਿੱਚ ਆਪਣੇ ਕੈਂਪ ਦੇ ਵਿੱਚ ਆ ਕੇ ਉਹਨਾਂ ਨੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਨੇ।
ਹਾਂਜੀ।
ਬਹੁਤ ਵਧੀਆ, ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੁੰਦੀ। ਲੋਕ ਜਾਂਦੇ ਸੀਗੇ ਮੈਂ ਆਪਣੇ ਮ- ਦਫ਼ਤਰਾਂ ਜਾਂਦੇ ਸੀ, ਉੱਥੇ ਕੋਈ ਕੁਛ ਕੁਛ ਧੱਕੇ ਮਿਲਦੇ ਸੀਗੇ। ਇੱਥੇ ਵਧੀਆ ਆ ਕੇ ਆਪਣੇ ਮਹਿਕਮੇ ਵਾਲੇ ਸਾਰੇ ਆ ਕੇ ਇੱਥੇ।
ਅੱਜ ਅੱਜ ਕਿਹੜੇ ਕਿਹੜੇ ਡਿਪਾਰਟਮੈਂਟ ਇੱਥੇ ਪਹੁੰਚੇ ਹੋ ਜੀ, ਕਿਹੜੇ ਕਿਹੜੇ ਮਹਿਕਮੇ ਵਾਲੇ ਪਹੁੰਚੇ ਨੇ ਜੀ?
ਮਹਿਕਮਾ ਤਾਂ ਜੀ ਆਪਣੇ ਸਾਰੇ ਮਹਿਕਮੇ ਨੇ, ਸੋਲਾਂ ਮਹਿਕਮੇ ਪਹੁੰਚੇ ਹੋਏ ਨੇ।
ਅੱਛਾ ਜੀ।
ਹਾਂਜੀ, ਆਪਣੇ ਸੁ- ਸੁਵਿਧਾ ਸੈਂਟਰ ਵਾਲੇ ਵੀ ਆਏ ਹੋਏ ਨੇ, ਪਟਵਾਰੀ ਸਾਹਿਬ ਵੀ ਆਏ ਹੋਏ ਨੇ, ਬਾਕੀ ਹੋਰ ਬਹੁਤ ਨੇ ਆਪਣੇ।
ਹਾਂਜੀ। ਠੀਕ ਹੈ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਮਤਲਬ ਕੈਂਪ ਦੇ ਵਿੱਚ ਲੋਕ ਪਹੁੰਚੇ ਨੇ ਕਾਫੀ, ਜਿਹੜੇ ਲੋਕਾਂ ਦੇ ਕੰਮ ਨੇ, ਕਿਹੜੇ ਕਿਹੜੇ ਕੰਮ ਮਤਲਬ ਜ਼ਿ- ਜ਼ਿਆਦਾਤਰ ਕੀਤੇ ਗਏ ਨੇ ਅੱਜ?
ਠੀਕ। ਕੰਮ ਤਾਂ ਸਾਰੇ ਹੋਈ ਜਾਂਦੇ ਨੇ ਜੀ, ਵਧੀਆ ਹੋ ਰਹੇ ਨੇ।
ਹਾਂਜੀ।
ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਬਹੁਤ ਵਧੀਆ ਨੀਤੀਆਂ ਨੇ, ਇਹਨਾਂ ਦੇ ਪੂਰਿਆਂ 'ਤੇ ਚੱਲਦੇ ਹਾਂ ਅਸੀਂ।
ਜੀ।
ਜੋ ਵੀ ਕਰ ਰਹੇ ਨੇ ਵਧੀਆ ਕਰ ਰਹੇ ਨੇ,
ਹਾਂਜੀ। ਠੀਕ ਹੈ ਜੀ। ਜਿਸ ਤਰ੍ਹਾਂ ਹੁਣ ਸਰਦਾਰ ਭਗਵੰਤ ਮਾਨ ਜੀ ਕੱਲ੍ਹ ਲੁਧਿਆਣਾ ਵੀ ਆਏ ਨੇ, ਸਕੂਲ ਆਫ ਐਮੀਨੈਂਸ ਵੀ ਦਿੱਤੇ ਨੇ, ਅ, ਕਾਫੀ ਲੋਕਾਂ ਜਿਹੜੀ ਵਪਾਰ ਮਿਲਣੀ ਵੀ ਕੀਤੀ ਗਈ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵਧੀਆ, ਸਾਰੇ ਖੁਸ਼ ਨੇ ਜੀ।
ਜੀ।
ਜੋ ਵੀ ਉਹ ਕਰ ਰਹੇ ਨੇ ਸਾਰੇ ਖੁਸ਼ ਕਰ ਖੁਸ਼ ਨੇ ਸਾਰੇ, ਕੋਈ ਪ੍ਰੋਬਲਮ ਨਹੀਂ, ਠੀਕ ਆ।
ਅੱਛਾ ਜੀ।
ਬਾਕੀ ਸਰਕਾਰਾਂ ਵੀ ਆਈਆਂ ਨੇ, ਉਹਨਾਂ ਨੇ ਇੱਦਾਂ ਦਾ ਕਦੇ ਕੰਮ ਨਹੀਂ ਕੀਤਾ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖਦੇ ਰਹੋ Pb ਇਕਾਨਵੇਂ news ਚੌਵੀ ਤੋਂ ਸੋਨੂ ਭਾਟੀਆ। ਕਿਹੜਾ ਕੰਮ ਕਰਾਉਣ ਲਈ ਆਏ ਆ ਇੱਥੇ?
ਮੈਂ ਵੀਰੇ ਆ ਜਨਮ ਸਰਟੀਫਿਕੇਟ ਆਨਲਾਈਨ ਕਰਾਉਣਾ, ਜਨਮ ਸਰਟੀਫਿਕੇਟ ਆਨਲਾਈਨ ਕਰਾਉਣਾ।
ਕੈਮਰੇ ਲਈ ਹੈ ਤੇ ਇਹ ਇੱਥੇ ਹੋਏਗਾ ਕੰਮ? ਕਿੰਨੇ ਘੰਟੇ ਦਾ ਕੈਂਪ ਹੈ ਇਹ?
ਪਤਾ ਨੀ, ਖੜੇ ਆ ਵੀਰੇ, ਕਹਿੰਦੇ ਇੱਕ ਵਜੇ ਤੱਕ ਲੱਗਣਾ।
ਅੱਛਾ,
ਹੈਲਥ ਡਿਪਾਰਟਮੈਂਟ ਸਾਹਨੇਵਾਲ ਬਲਾਕ ਤੋਂ ਬਿਲੋਂਗ ਕਰਦੀ ਹਾਂਜੀ।
ਹਾਂਜੀ, ਤੇ ਕੰਮ ਹੋ ਰਹੇ ਆ ਇੱਥੇ? ਕਿੰਨੇ ਬੰਦਿਆਂ ਦੇ ਕੰਮ ਹੋ ਗਏ ਮੈਮ?
ਕੰਮ ਹੋ ਰਿਹਾ ਇੱਥੇ, ਕਾਫੀ ਪ੍ਰੋਬਲਮ ਸੌਰਟ ਆਊਟ ਕੀਤੀਆਂ। ਜਿੱਦਾਂ ਅਸੀਂ ਇੱਥੇ ਆਬਾ ਆਈਡੀਜ਼ ਬਣਾਉਣ ਦਾ ਕੰਮ ਕਰ ਰਹੇ ਹਾਂ।
ਹੂੰ
ਅੱਗੇ ਫਰਦਰ ਆਬਾ ਆਈਡੀ ਦੇ ਇਹ ਹੈ ਬੈਨੀਫਿਟਸ ਕਿ ਕਿਸੇ ਨੇ ਆਯੁਸ਼ਮਾਨ ਕਾਰਡ ਬਣਵਾਉਣਾ ਪੰਜ ਲੱਖ ਵਾਲਾ, ਉਹਦੇ ਪਰਪਸ ਲਈ ਅਸੀਂ ਇੱਥੇ ਬੈਠੇ ਹਾਂ।
ਕਿੰਨੇ ਬੰਦਿਆਂ ਦੇ ਕੰਮ ਕਰਤੇ ਹੁਣ ਤੱਕ ਤੁਸੀਂ?
ਹੋ ਗਏ ਪੰਦਰਾਂ ਤੋਂ ਵੀਹ ਬੰਦੇ ਕਵਰ ਕਰ ਚੁੱਕੇ।
ਕਿੰਨੇ ਵਜੇ ਤੱਕ ਆ ਮੈਡਮ ਇਹ ਕੈਂਪ?
ਦਸ ਤੋਂ ਇੱਕ ਸੀ, ਇੱਕ ਵਜੇ ਤੱਕ ਬੈਠ।
ਠੀਕ। ਇਹ ਆਂਗਣਵਾੜੀ ਮੈਡਮ, ਆਪਣਾ ਅਹ, ਸ਼ੁਭ ਨਾਮ, ਆਪਣਾ ਸ਼ੁਭ ਨਾਮ ਕੀ ਹੈ ਮੈਡਮ?
ਗੁਰਪ੍ਰੀਤ ਕੌਰ।
ਇਹ ਪੈਨਸ਼ਨਾਂ ਦੇ ਕੰਮ ਹੋ ਰਹੇ ਨੇ ਇਹ ਕੈਂਪ ਦੇ ਵਿੱਚ?
ਹਾਂਜੀ, ਇੱਕ ਫਾਰਮ ਆਇਆ ਜੀ।
ਕਿੰਨੇ ਕੁ ਬੰਦਿਆਂ ਦੇ ਕਰਾਤੇ ਕੰਮ ਤੁਸੀਂ?
ਹਾਲੇ ਤਾਂ ਇੱਕੋ ਹੀ ਫਾਰਮ ਆਇਆ, ਹੋਰ ਕਹਿੰਦੇ ਵੀ ਸਾਡੇ ਭਰੇ ਹੋਏ ਆ, ਪੁੱਛਿਆ ਸਾਰਿਆਂ ਨੂੰ ਜੀ।
ਅੱਛਾ ਜੀ,
ਹਾਂਜੀ, ਬੁਢੇਪਾ ਪੈਨਸ਼ਨ, ਆਸਰਤ ਪੈਨਸ਼ਨ, ਅਪੰਗਤਾ ਪੈਨਸ਼ਨ ਦਾ। ਹਾਂਜੀ, ਦਫ਼ਤਰ ਵੱਲੋਂ
ਠੀਕ ਹੈ ਜੀ।
ਕਿਸ ਤਰ੍ਹਾਂ ਦੇਖਦੇ ਮੈਡਮ, ਇਹ ਕੈਂਪ ਦੇ ਵਿੱਚ ਕਿੰਨਾ ਕੁ ਲੋਕਾਂ ਨੂੰ ਫਾਇਦਾ ਹੁੰਦਾ ਜੀ ਉਹਨੇ ਦੇ?
ਬਹੁਤ ਫਾਇਦਾ ਹੋ ਜਾਂਦਾ, ਜਿਵੇਂ ਸਾਰੇ ਡਿਪਾਰਟਮੈਂਟ ਬੈਠੇ ਆ ਜੀ, ਜਿਵੇਂ ਹੁਣ ਬਾਹਰ ਫਿਰ ਤੁਰ ਕੇ ਕਰਾਉਂਦੇ ਆ, ਜਿਵੇਂ ਉਰੇ ਬੈਠ ਕੇ ਸਹੂਲਤ ਵੀ ਉਰੋਂ ਇਕੱਠੀ ਹੋ ਜਾਂਦੀ।
ਨਹੀਂ, ਕੈਂਪ ਦੇ ਦੌਰਾਨ ਮਤਲਬ ਦੋ ਘੰਟਿਆਂ ਦੇ ਦੌਰਾਨ ਕਿੰਨੇ ਕੁ ਮੈਂਬਰ ਪਹੁੰਚ ਜਾਂਦੇ ਨੇ ਜੀ ਕੈਂਪ ਦੇ ਵਿੱਚ?
ਪ- ਪੈਨਸ਼ਨ ਵਾਲਾ ਤਾਂ ਇੱਕੋ ਹੀ ਮੈਂਬਰ ਆਇਆ ਜੀ, ਹੋਰਾਂ ਕੋਲ ਤਾਂ ਬਹੁਤ ਆਈ।
ਤੇ ਮੈਮ ਦਸ ਵਜੇ ਤੋਂ ਲੈ ਕੇ ਤਕਰੀਬਨ ਸਾਢੇ ਬਾਰਾਂ ਹੋ ਗਏ, ਸਾਢੇ ਬਾਰਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਇਹ ਡੇਢ ਘੰਟੇ ਦੇ ਵਿੱਚ ਸਿਰਫ ਇੱਕ ਮੈਂਬਰ ਆਇਆ ਤਾਂ ਅੱਧੇ ਘੰਟੇ ਵਿੱਚ ਕਿੰਨੇ ਲੋਕ ਆ ਜਾਣਗੇ ਹੋਰ?
ਜੀ ਕਾਫੀ ਲੋਕਾਂ ਨੂੰ ਪਤਾ ਨਹੀਂ ਨਾ ਲੱਗਿਆ ਹੈਗਾ। ਕਾਫੀ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਮੈਡਮ। ਹਾਂਜੀ। ਮੈਡਮ ਸਰ, ਸਾਰੇ ਭਰੇ ਹੋਏ ਆ ਫਾਰਮ, ਜਿਹੜਾ ਇੱਕ ਅੱਧਾ ਰਹਿੰਦਾ।
ਨਹੀਂ ਨਹੀਂ ਮੈਮ, ਦਸ ਵਜੇ ਤੋਂ ਲੈ ਕੇ ਤੁਹਾਡੇ ਕੋਲੇ ਹੁਣ ਤੱਕ ਇੱਕ ਮੈਂਬਰ ਆਇਆ, ਅੱਧਾ ਘੰਟੇ ਦੇ ਵਿੱਚ ਕਿੰਨੇ ਮੈਂਬਰ ਆਉਣਗੇ ਅੱਧੇ ਘੰਟੇ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਦੋ ਤਿੰਨ ਹੋਰ ਆ ਜਾਣਗੇ। ਦੋ ਤਿੰਨ ਹੋਰ ਆ ਜਾਣਗੇ ਜੀ, ਜਿਹਨਾਂ ਨੂੰ ਅਸੀਂ ਕਿਹਾ ਹੋਇਆ ਵੀ ਭਰਾ ਦੋ, ਕਿ ਸਾਡੇ ਭਰੇ ਹੋਏ ਆ ਫਾਰਮ ਸਾਰੇ ਹੋਏ।
ਅਹ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਨਹੀਂ ਕਰਾਈ ਗਈ ਜਾਂ ਕਿਸੇ ਮ- ਪ੍ਰਧਾਨ ਦੇ ਨੁਮਾਇੰਦੇ ਨੇ ਨਹੀਂ?
ਮੈਂ ਜੀ, ਮੇਰੇ ਕੋਲ ਵਾਧੂ ਚਾਰਜ ਆ, ਮੈਂ ਪੰਵਿਆਂ ਤੋਂ ਆਈ ਆ।
ਅੱਛਾ ਜੀ,
ਹਾਂਜੀ, ਇਹ ਸਾਰਾ ਆਪਣਾ ਇੱਥੇ ਦੇ ਪਿੰਡ ਦਿਆਂ ਨੂੰ ਪਤਾ ਵੀ ਲੌਸਮੈਂਟ ਕਰਾਈ ਹੋਊਗੀ ਉਹਨਾਂ ਨੇ। ਹਾਂਜੀ, ਵੀ ਕਰਵਾਈ ਹੋਊ। ਹਾਂਜੀ, ਅਸੀਂ ਬਾਹਰੋਂ ਆਏ ਹੋਏ ਆ ਭਾਵੇਂ ਪਿੰਡ ਤੋਂ।
ਠੀਕ। ਦੇ ਅਧਿਕਾਰੀ ਸੀਗੇ, ਇਹ ਕਹਿੰਦੇ ਵੀ ਹੁਣ ਤੱਕ ਸਾਡੇ ਕੋਲ ਇੱਕ ਮੈਂਬਰ ਹੀ ਹਜੇ ਪ- ਬੰਦਾ ਹੀ ਪਹੁੰਚਿਆ ਵਾ, ਤੇ ਪਬਲਿਕ ਨੂੰ ਜਿਵੇਂ ਜਿਵੇਂ ਪਤਾ ਲੱਗੇਗਾ ਪਬਲਿਕ ਉਵੇਂ ਉਵੇਂ ਪਹੁੰਚੇਗੀ। ਅੱਗੇ ਪਬਲਿਕ ਦੀ ਵੀ ਗੱਲਬਾਤ ਕਰਾਂਗੇ, ਪਬਲਿਕ ਵੀ।
ਸਮਾਂ ਦੇਖਦੇ ਹੋ, ਸਾਢੇ ਬਾਰਾਂ ਹੋ ਚੁੱਕੇ।
ਸਮਾਂ ਸਾਢੇ ਬਾਰਾਂ ਹੋ ਚੁੱਕੇ ਨੇ, ਦਸ ਤੋਂ ਲੈ ਕੇ ਇੱਕ ਵਜੇ ਤੱਕ ਦਾ ਟਾਈਮ ਆ, ਤੇ ਅੱਧੇ ਘੰਟੇ ਦੇ ਵਿੱਚ ਕਿੰਨੀ ਕੁ ਅੱਗੇ ਅ, ਕੰਮ ਚੱਲਦਾ ਦੇਖ ਆਏ ਨੇ ਲੋਕ। ਕਿੰਨੀ ਕੁ ਪਬਲਿਕ ਦਾ ਕੰਮ ਕਰ ਰਹੇ ਹੋ ਤੁਸੀਂ? ਕਿ- ਕਿੰਨੇ ਕੁ ਜਣੇ ਆਏ ਨੇ?
ਸਾਡੇ ਕੋਲ ਤਾਂ ਫਿਲਹਾਲ ਵਾਲੇ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ ਫਿਲਹਾਲ, ਇੱਕ ਬੰਦਾ ਵੀ ਨਹੀਂ ਆਇਆ ਤੁਹਾਡੇ ਕੋਲ?
ਕੀ ਲੱਗਦਾ ਜੀ, ਕੈਂਪ ਦੀ ਮਤਲਬ ਜਿਹੜੀ ਸੁਵਿਧਾ ਦਿੱਤੀ ਜਾ ਰਹੀ ਹੈ, ਲੋਕਾਂ ਨੂੰ ਫਾਇਦਾ ਹੋ ਰਿਹਾ ਇਸ ਚੀਜ਼ ਦਾ, ਕੈਂਪ ਦਾ?
ਹਾਂਜੀ, ਇਸ ਤੇ ਹੋਰ ਲੋਕਾਂ ਦੇ ਕੰਮ ਹੋ ਰਹੇ ਨੇ, ਜਿਨ੍ਹਾਂ ਦੇ ਨਹੀਂ ਹੋ ਰਹੇ ਤਾਂ ਦਫ਼ਤਰਾਂ ਦੇ ਵਿੱਚ
ਤੇ ਅੱਜ ਮਤਲਬ ਤੁਸੀਂ ਹੁਣ ਕੈਂਪ ਦੇ ਵਿੱਚ ਅ, ਮੌਜੂਦ ਹੋ, ਮਤਲਬ ਦੋ ਘੰਟਿਆਂ ਦੇ ਵਿੱਚ ਕੋਈ ਵੀ ਇੱਕ ਮੈਂਬਰ ਨਹੀਂ ਆਇਆ, ਕੀ ਲੱਗਦਾ ਕਿ ਲੋਕਾਂ ਦੇ ਕੰਮ ਨਹੀਂ ਹੈਗੇ ਬਿਜਲੀ ਦੇ, ਕੋਈ ਪਰੇਸ਼ਾਨੀ ਲੋਕਾਂ ਦੀ?
ਨਹੀਂ ਆਉਂਦੇ ਕੰਮ ਤਾਂ ਹੀ ਨਹੀਂ ਆਏ, ਜੇ ਕੋਈ ਪ੍ਰੋਬਲਮ ਹੋਊਗੀ ਤਾਂ ਹੁਣ ਆਉਂਦੇ ਸੀ।
ਅੱਛਾ ਜੀ। ਕਾਫੀ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਜ਼ਿਆਦਾ ਆਏ ਹੋਏ ਨੇ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਜਿਹੜੇ ਮਤਲਬ
ਉਹ ਜੀ ਦਫ਼ਤਰ ਚੈੱਕ ਕਰਨਗੇ।
ਇੱਥੇ ਕਿਹੜੇ ਕਿਹੜੇ ਕੰਮ ਅ, ਮੌਕੇ ਤੇ ਕਿਹੜੇ ਕਿਹੜੇ ਕੰਮ ਹੱਲ ਹੁੰਦਾ ਵਾ?
ਮੌਕੇ ਤੇ ਜੀ ਲੋਕਾਂ ਨਾਲ ਜਿਵੇਂ ਹੁਣ ਕੋਈ ਕਿਸੇ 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 ਤਕਲੀਫ ਜਾਂ ਕੋਈ ਤਾਰਾਂ ਤੂਰਾਂ ਬਾਰੇ ਪ੍ਰੋਬਲਮ ਹੁੰਦੀ ਆ, ਮੁੰਡਾ ਉਹ ਦੱਸ ਦਿੰਦੇ ਨੇ ਜੀ।
ਨਹੀਂ, ਤਾਰਾਂ ਦੀ ਪ੍ਰੋਬਲਮ ਤਾਂ ਵੈਸੇ ਵੀ ਲੋਕ ਨੂੰ ਜਦੋਂ ਕਾਲ ਕਰਦੇ ਆ ਤਾਂ ਤੁਸੀਂ ਵੈਸੇ ਹੀ ਪਹੁੰਚ ਜਾਂਦੇ ਹੋ। ਇੱਥੇ ਹੁਣ ਮੌਕੇ ਤੇ ਤੁਸੀਂ ਸਿਰਫ ਮੌਕੇ ਤੇ ਅ, ਕੈਂਪ ਦੇ ਦੌਰਾਨ ਕਿਹੜੇ ਕਿਹੜੇ ਕੰਮ ਹੁੰਦੇ ਨੇ ਇਸ ਤਰ੍ਹਾਂ? ਜਦੋਂ ਸਾਰੇ ਕੰਮ ਤਾਂ ਡਿਪਾਰਟਮੈਂਟ 'ਚ ਜਾ ਕੇ ਹੁੰਦੇ ਨੇ, ਠੀਕ ਹੈ ਜੀ, ਫਿਰ ਇੱਥੇ ਮੌਕੇ ਤੇ ਕਿਹੜਾ ਕੰਮ ਹੁੰਦਾ ਲੋਕਾਂ ਦਾ?
ਹਾਂਜੀ। ਮੌਕੇ ਤੇ ਤਾਂ ਐਂ ਜੀ, ਜਿਵੇਂ ਕੋਈ ਦੱਸ ਦਿੰਦਾ ਖਪਤਕਾਰ ਆ ਕੇ ਵੀ ਸਾਡਾ ਇਹ ਆ, ਉਸ ਤੋਂ ਬਾਅਦ 'ਚ ਅਸੀਂ ਕੰਮ ਉਹਨਾਂ ਦੇ ਕਰਾ ਦਿੰਦੇ।
ਅੱਛਾ ਜੀ, ਮਤਲਬ ਯਾਨੀ ਕੈਂਪ ਤੋਂ ਬਾਅਦ ਵਿੱਚ ਜਿਹੜੇ ਕੰਮ ਜਿਹੜੀ ਹੁੰਦੇ ਆ, ਕੈਂਪ ਦੇ ਨਾਲ ਸਿਰਫ ਸ਼ਿਕਾਇਤਾਂ ਲਿਖੀਆਂ ਜਾਂਦੀਆਂ ਨੇ।
ਜੇ ਕਿਸੇ ਕਿਸਮ ਦਾ ਜਾਣੇ, ਹਾਂਜੀ, ਕੋਈ ਕੰਮ ਹੁੰਦਾ। ਹਾਂਜੀ ਹਾਂ, ਸ਼ਿਕਾਇਤਾਂ, ਹਾਂਜੀ ਹਾਂਜੀ।
ਉਹ ਸ਼ਿਕਾਇਤ ਤਾਂ ਵੈਸੇ ਵੀ ਉਹ ਕਾਲ ਕਰਕੇ ਆਨਲਾਈਨ ਵੀ ਕਰ ਸਕਦਾ ਵਾ, ਫਿਰ ਕੈਂਪ ਦਾ ਕੀ ਮਤਲਬ ਹੈ ਜੀ, ਫਾਇਦਾ
ਹਾਂਜੀ, ਆਨਲਾਈਨ ਹੋ ਜਾਂਦੇ ਆ। ਹਾਂਜੀ ਹਾਂਜੀ। ਕੈਂਪ ਦਾ ਤਾਂ ਜੀ ਹੁਣ ਦੇਖੋ, ਸਰਕਾਰ ਨੇ ਲਾਇਆ, ਹੁਣ ਕਿਸੇ ਢੰਗ ਨਾਲ ਲਾਏ ਨੇ ਜੀ।
ਕੀ ਲੱਗਦਾ ਕਿ ਲੋਕਾਂ ਨੂੰ ਕੀ ਦਾ ਫਾਇਦਾ ਪਹੁੰਚਦਾ?
ਫਾਇਦਾ ਤਾਂ ਹੋ ਰਿਹਾ, ਹਾਂਜੀ।
ਕਿਹੜਾ ਫਾਇਦਾ ਹੋਇਆ ਦੱਸੋ ਫਿਰ, ਜਦ ਕੰਮ ਹੀ ਨਹੀਂ ਹੋ ਰਿਹਾ ਬਿਜਲੀ ਦਾ,
ਫਾਇਦਾ ਤਾਂ ਹੁਣ ਖਪਤਕਾਰ ਜਿੱਥੇ ਕੰਮ ਹੁਣ ਆ ਜਿਹੜੇ ਆਏ ਨੇ ਬੰਦੇ, ਉਹਨਾਂ ਨੂੰ ਜੇ ਹੁਣ ਆਉਣਗੇ ਸਾਡੇ ਕੋਲ ਤਾਂ ਹੀ ਦੱਸਣਗੇ, ਹੁਣ ਕੋਈ ਖਪਤਕਾਰ ਆਇਆ ਨਹੀਂ ਹੈ।
ਬਿਜਲੀ ਦਾ ਕੰਮ ਹੀ ਨਹੀਂ ਹੋ ਰਿਹਾ, ਲੋਕ ਆਨਲਾਈਨ ਤਾਂ ਜੀ। ਓਕੇ।
ਆਓ ਆਧਾਰ ਕਾਰਡ ਦੀ ਕਾਪੀ ਦਾ ਹੋਰ ਕਰ ਹੋਰ ਵੀ ਉਹ ਹੈਗਾ ਹੈਗਾ ਮੈਂ ਕਰਾ ਦਿੰਦਾ। ਆਧਾਰ ਆਧਾਰ ਕਾਪੀ ਦਾ ਆਧਾਰ ਕਾਰਡ।
ਵਾਰਡ ਨੰਬਰ ਕਿੰਨਾ ਸਰ ਕੈਂਪ ਜਿਹੜਾ ਲਗਾਇਆ ਗਿਆ?
ਜੀ ਮੈਂ ਬਰਿੰਦਰਪਾਲ ਪਟਵਾਰੀ ਹਲਕਾ ਪਵਾਂ ਤੇ ਅੱਜ ਅੱਜ ਰੋਜ਼ ਜਗਿਆਣੇ ਪਿੰਡ 'ਚ ਕੈਂਪ ਲਾਇਆ ਗਿਆ। ਇਹਦੇ ਵਿੱਚ ਸੋਲਾਂ ਤਰ੍ਹਾਂ ਦੇ ਮਹਿਕਮੇ ਆਏ ਨੇ। ਇਹਦੇ ਵਿੱਚ ਜਿਸ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਉਹ ਆਪਣਾ ਆ ਕੇ ਕੈਂਪ ਵਿੱਚ ਜਾ ਕੇ ਕਰਵਾ ਸਕਦਾ।
ਕਿਸ ਤਰ੍ਹਾਂ ਦੇਖਦੇ ਹੋ ਸਰ, ਕਿੰਨੇ ਲੋਕਾਂ ਨੇ ਅੱਜ ਅ, ਕੰਮ ਕਰਵਾਇਆ, ਕਿੰਨੇ ਲੋਕ ਇੱਥੇ visit ਕੀਤਾ ਲੋਕਾਂ ਦਾ?
ਇਹ visit ਜੀ ਆਏ ਆ, ਹਜੇ ਤੱਕ ਆ ਰਹੇ ਨੇ। ਹਜੇ ਮੇਰਾ ਸੌ ਡੇਢ ਸੌ ਬੰਦਾ ਆ ਚੁੱਕਿਆ ਵਾ, ਬਾਕੀ ਦੇਖੋ ਸ਼ਾਮ ਸ਼ਾਮ ਤੱਕ ਇੱਕ ਵਜੇ ਤੱਕ ਕਿੰਨੇ ਆਉਂਦੇ ਹੈ ਜੀ।
ਕਿਹੜੇ ਕਿਹੜੇ ਮਹਿਕਮੇ ਵਾਲੇ ਪਹੁੰਚੇ ਨੇ ਸਰ? ਕਿਹੜੇ ਕਿਹੜੇ ਮਹਿਕਮੇ ਨੇ?
ਇਹ ਸਰ ਸੋਲਾਂ ਤਰ੍ਹਾਂ ਦੇ ਮਹਿਕਮੇ ਨੇ, ਜਿਵੇਂ ਮੈਂ ਆਪਣੇ ਬਿਜਲੀ ਬੋਰਡ ਹੋਇਆ, ਵਾਟਰ ਵਾਟਰ ਸਪਲਾਈ ਹੋਇਆ, ਕਿਰਤ ਵਿਭਾਗ ਹੋਇਆ, ਜਾਂ ਸੁਵਿਧਾ ਸੈਂਟਰ ਹੋਇਆ ਜੀ, ਅਤੇ ਆਪਣਾ ਹੈਲਥ ਡਿਪਾਰਟਮੈਂਟ ਹੋਇਆ, ਮਾਲ ਮਹਿਕਮਾ ਹੋਇਆ।
ਹਾਂਜੀ। ਜ਼ਿਆਦਾਤਰ ਜ਼ਿਆਦਾਤਰ ਕਿਹੜੇ ਲੋਕਾਂ ਦੇ ਕੰਮ ਨੇ ਜਿਹੜੇ ਅ, ਕਾਫੀ ਜਿਹੜੇ ਨਹੀਂ ਹੋ ਪਾ ਰਹੇ ਸੀਗੇ, ਲੋਕ ਪਹੁੰਚੇ ਨੇ ਇੱਥੇ?
ਸਰ ਸਰ ਸਾਰੇ ਤਰ੍ਹਾਂ ਦੇ ਮਿਕਸ ਆ ਜੀ ਕੰਮ। ਹਾਂ, ਹੁਣ ਇਹ ਕਹਿ ਕਹਿ ਪਾਉਣਾ ਵੀ ਕਿਹੜੇ ਮੈਂ ਕਿੰਨੇ ਕਿੰਨੇ, ਇਹਦਾ ਸ਼ਾਮ ਬਾਅਦ ਦੇ ਵਿੱਚ ਰਿਪੋਰਟ ਬਣ ਜਾ ਪਤਾ ਲੱਗੇਗਾ ਜੀ ਵੀ ਕਿੰਨਾ ਕਿੰਨਾ ਕੰਮ ਹੋਇਆ ਹਰ ਮਹਿਕਮੇ ਵੱਲੋਂ। ਹਾਂਜੀ।
ਠੀਕ ਹੈ ਜੀ, ਓਕੇ।